ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਤੁਹਾਡਾ ਸਾਰਿਆਂ ਦਾ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇਖੋ ਜੀ, ਸਵੇਰ ਦੀ ਹੁੰਮ ਭਰੀ ਗਰਮੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਇੱਥੇ ਸੈਰ ਕਰਨ ਆਏ ਸੀਗੇ ਕਿ ਚਲੋ ਸਵੇਰੇ ਸਵੇਰੇ ਮੌਸਮ ਵਧੀਆ ਹੋਊਗਾ, ਪਰ ਆਲੇ ਦੁਆਲੇ ਸਾਰੇ ਖੇਤਾਂ 'ਚ ਝੋਨਾ ਲੱਗਾ, ਪਾਣੀ ਖੜਾ ਆ ਤੇ ਪੂਰਾ ਹੁੰਮ ਹੋਇਆ ਪਿਆ ਆ। ਇੱਦਾਂ ਦੀ ਗਰਮੀ 'ਚ ਜਿੰਨਾ ਜ਼ਿਆਦਾ ਹੋ ਸਕਦਾ ਆ ਠੰਡਾ ਪਾਣੀ ਪੀਓ ਤੇ ਆਪਣੇ ਆਪ ਨੂੰ ਖੁੱਲ੍ਹੀ ਹਵਾ 'ਚ ਰੱਖੋ। ਇੱਧਰ ਲਓ ਜੀ, ਪਾਪਾ ਇੱਧਰ ਝੋਨੇ ਨੂੰ ਸਪਰੇਅ ਕਰਨ ਲੱਗੇ ਆ ਸਵੇਰੇ ਸਵੇਰੇ। ਲਓ ਜੀ, ਸੈਰ ਕਰਨ ਤੋਂ ਬਾਅਦ ਹੁਣ ਮੰਮੀ ਇੱਥੇ ਬੂਟਿਆਂ ਨੂੰ ਪਾਣੀ ਪਾਉਂਦੇ ਪਏ ਆ ਜਿਹੜੇ ਆਪਾਂ ਲਾਏ ਸੀਗੇ। ਇਹ ਲੰਬੀ ਹੋ ਗਈ ਨਾ ਮੰਮਾ? ਮੈਨੂੰ ਲੱਗਦਾ ਪਹਿਲਾਂ ਡੰਡੇ ਤੇ ਛੋਟੀ ਸੀ।
ਪਾਣੀ ਨਾਲ ਹੀ ਆ, ਹਲੇ ਮੀਂਹ ਪਿਆ ਨਹੀਂ ਹੈਗਾ।
ਹੁੰਮ ਬਹੁਤ ਜ਼ਿਆਦਾ ਆ।
ਬੂਟੇ ਜਿਹੜੇ ਅਸੀਂ ਲਾਏ ਆ ਤੇ ਹਲੇ ਥੋੜਾ ਚਿਰ ਸਾਨੂੰ ਉਹਨਾਂ ਦੀ ਪਰਵਰਿਸ਼ ਏਦਾਂ ਹੀ ਕਰਨੀ ਪੈਣੀ ਆ। ਬੱਚਿਆਂ ਵਾਂਗਰ ਹੀ ਹੁੰਦੇ ਇਹ ਬੂਟੇ। ਤੇ ਜਿਹਨੇ ਜਿਹਨੇ ਬੂਟੇ ਲਾਏ ਆ ਤੇ ਉਹਨਾਂ ਨੂੰ ਥੋੜਾ ਚਿਰ ਏਦਾਂ ਹੀ ਪਾਣੀ ਧਾਣੀ ਪਾਓ, ਉਹਨਾਂ ਦਾ ਪਾਲਣ ਪੋਸ਼ਣ ਕਰੋ। ਤੇ ਬਸ ਏਦਾਂ ਹੀ ਨਹੀਂ ਹੈਗਾ ਵੀ ਬੂਟੇ ਲਾਤੇ ਤਾਂ ਸੈਲਫੀਆਂ ਲੈ ਕੇ ਛੱਡ ਦਿੱਤਾ। ਨਹੀਂ, ਇਹਨਾਂ ਨੂੰ ਹਾਲੇ ਬਹੁਤ ਲੋੜ ਆ। ਜਿੱਦਾਂ ਬੱਚਿਆਂ ਨੂੰ ਲੋੜ ਹੁੰਦੀ, ਪਹਿਲਾਂ ਪਹਿਲਾਂ ਸੈਰਲੈਕ ਦਿਓ, ਫਿਰ ਥੋੜਾ ਥੋੜਾ ਦਲੀਆ ਖਿਲਾਓ, ਉਹੀ ਹਿਸਾਬ ਹੈ ਬੂਟਿਆਂ ਦਾ ਵੀ। ਬੱਚਿਆਂ ਵਾਂਗਰ ਹੀ ਆ ਇਹ, ਇਹਨਾਂ ਨੂੰ ਅਸੀਂ ਪਾਲਾਂਗੇ ਤੇ ਬਾਅਦ ਵਿੱਚ ਇਹ ਫਿਰ ਸਾਡਾ ਲੇਖਾ ਦਊਗੇ। ਮੀਂਹ ਪਿਆ ਨਹੀਂ ਹੈਗਾ। ਤੇ ਦੇਖੋ ਝੋਨੇ ਦਾ ਕੀ ਹਾਲ ਆ ਮੀਂਹ ਤੋਂ ਬਿਨਾਂ।
ਸਾਡੇ ਤਾਂ ਕਾਫੀ ਟਾਈਮ ਹੋ ਗਿਆ ਮੀਂਹ ਨਹੀਂ ਪਿਆ।
ਔਖਾ ਆ ਪਾਣੀ ਤੋਂ ਬਿਨਾਂ। ਤੇ ਕਹਿ ਦਿੰਦੇ
ਜਿੰਨਾ ਹੋ ਸਕਦਾ ਪਾਣੀ ਬਚਾਓ।
ਤੇ
ਜ਼ਰੂਰੀ ਨਹੀਂ ਝੋਨੇ ਨਾ ਲਾ ਕੇ ਹੀ ਪਾਣੀ ਬਚਾਉਣਾ ਆ, ਆਪ ਵੀ ਘਰ ਤੁਸੀਂ ਘੱਟ ਪਾਣੀ ਵਰਤ ਕੇ ਬਚਾਓ।
ਬਦਨਾਮ ਆ ਤੇ ਇਹ ਤਾਂ 2 ਮਹੀਨੇ ਹੁੰਦੇ ਸਾਰੇ ਤੇ ਪਾਣੀ ਵੇਸਟ ਉੱਦਾਂ ਹੀ ਬਥੇਰਾ ਹੁੰਦਾ ਆ। ਮੈਂ ਥੋੜੇ ਕੁ ਦਿਨ ਹੋ ਗਏ ਹੁਸ਼ਿਆਰਪੁਰ ਨੂੰ ਗਈ ਆ। ਵਿਚਾਰਾ ਉੱਦਾਂ ਬਦਨਾਮ ਆ। ਮੈਂ ਥੋੜੇ ਕੁ ਦਿਨ ਹੋ ਗਏ ਹੁਸ਼ਿਆਰਪੁਰ ਨੂੰ ਗਈ ਸੀਗੀ ਤੇ
ਮੈਂ ਵੀ ਨਾਲ ਹੀ ਗਈ ਸੀ।
ਆ ਤੂੰ ਵੀ ਨਾਲ ਹੀ ਸੀ, ਦੇਖਿਆ ਉੱਥੇ ਤਾਂ ਇੱਕ ਭਾਈ ਸਾਹਿਬ ਸੀਗੇ, ਅਸੀਂ ਬੱਸ 'ਚ ਸੀ, ਜੇ ਅਸੀਂ ਬਾਈਕ ਤੇ ਹੁੰਦੀਆਂ ਜਾਂ ਪੈਦਲ ਹੁੰਦੀਆਂ ਫਿਰ ਰੋਕ ਕੇ ਕਹਿੰਦੇ ਵੀ ਭਾਈ ਸਾਹਿਬ, ਕਚੀਚੀਆਂ ਮੈਨੂੰ ਬਹੁਤ ਆਈਆਂ। ਗੱਡੀ ਧੋ ਰਿਹਾ ਸੀ, ਹੱਥ ਕੰਨ ਤੇ ਮੋਬਾਇਲ ਸੀ, ਪਾਈਪ ਚੱਲ ਰਿਹਾ ਸੀ, ਪਾਣੀ ਵੇਸਟ ਤੇ ਜਾ ਰਿਹਾ ਸੀ ਤੇ ਧਿਆਨ ਉਹਦਾ ਫੋਨ ਤੇ ਸੀਗਾ। ਕੋਈ ਉਹਨੂੰ ਕਹਿਣ ਵਾਲਾ ਹੈ ਨਹੀਂ ਸੀ, ਭਾਈ ਤੂੰ ਮੋਟਰ ਬੰਦ ਕਰ ਦੇ, ਜਾਂ ਤੂੰ ਫੋਨ ਤੇ ਗੱਲ ਕਰ ਲੈ, ਜਾਂ ਤੂੰ ਗੱਡੀ ਧੋ ਲਾ। ਥੱਲੇ ਛੱਪੜ ਲੱਗਿਆ ਪਿਆ ਸੀ ਪਾਣੀ ਦਾ। ਤੇ ਇੱਦਾਂ ਆ ਵੀ ਇਹ ਕੋਈ ਦੇਖ ਨਹੀਂ ਰਿਹਾ ਤੇ ਸਾਡੇ ਝੋਨਾ ਸਾਰੇ ਦੀ ਨਿਗਾਹ ਦੇ ਵਿੱਚ ਆ। ਚਲੋ ਪਰਮਾਤਮਾ ਨੇ ਰੋਟੀ ਸਾਰਿਆਂ ਨੂੰ ਦੇਈ ਜਾਣੀ। ਫਿਰ ਹੁਣ ਸਾਡੇ ਕੋਲ ਕੋਈ ਹੀਲਾ ਵੀ ਹੈ ਨਹੀਂ ਗਾ ਵੀ ਅਸੀਂ ਕੀ ਕਰੀਏ ਨਾ, ਪੂਰੀ ਨਹੀਂ ਪੈਂਦੀ ਹੈਗੀ ਖੇਤੀ ਵਾਲਿਆਂ ਦੀ।
ਜਿੱਥੋਂ ਤੱਕ ਹੋ ਸਕੇ ਘੱਟ ਹੀ ਪਾਣੀ ਲਾਈਦਾ ਝੋਨੇ ਨੂੰ।
ਪਰ ਬਹੁਤ ਸਮਝਦਾਰੀ ਨਾਲ ਪਾਣੀ ਲਾਉਂਦੇ ਆ ਕਿਸਾਨ, ਇਹ ਨਹੀਂ ਹੈਗਾ ਵੀ ਆਵਾਗੌਣ ਉਛਲੇ ਰਹਿਣ। ਪਾਣੀ ਬਹੁਤ ਸਾਫ਼, ਦੇਖੋ ਪੰਮ ਕੋਲ ਆ ਕੇ ਦਿਖਾ, ਦੇਖੋ।
ਦੇਖੋ, ਬਿਲਕੁਲ ਮਾੜਾ ਮਾੜਾ ਪਾਣੀ ਆ।
ਬਸ ਥੋੜਾ ਥੋੜਾ ਹੀ ਹੁੰਦਾ ਆ, ਆਵਾਗੌਣ ਨਹੀਂ ਪਾਈਦਾ ਪਾਣੀ, ਸਾਰਿਆਂ ਦਾ ਇਹੀ ਹਾਲ ਆ। ਤੇ ਬਾਕੀ ਜੇ ਮੀਂਹ ਆ ਗਏ, ਮੀਂਹ ਆ ਜਾਵੇ।
ਉਧਰ ਖੇਚਲ ਦੇਖੋ ਕਿੰਨੀ ਆ, ਪਾਣੀ ਦੇ ਵਿੱਚ ਤੁਰ ਕੇ ਪਾਪਾ ਸਪਰੇਅ ਕਰਦੇ ਪਏ ਆ।
ਹਾਂ, ਇਹ ਚੌਲ ਖਾਣੇ ਚਮਚਾ ਭਰ ਕੇ ਸੌਖੇ ਆ, ਕੰਮ ਕਰਨੇ ਬਹੁਤ ਔਖੇ ਆ। ਤੇ ਮੀਂਹ ਪੈ ਜਾਵੇ ਫਿਰ ਤਾਂ ਲੋੜ ਨਹੀਂ ਹੈਗੀ, ਮੀਂਹ ਨਹੀਂ ਆਇਆ। ਛੱਲੀਆਂ ਨੂੰ ਵੀ ਸਾਡੀਆਂ ਨੂੰ ਪਾਣੀ ਲਾਉਣ ਵਾਲਾ ਹੋਇਆ ਆ ਤੇ ਹੁਣ ਵੱਡੀਆਂ ਵੱਡੀਆਂ ਹੋਈਆਂ ਆ, ਛੱਲੀਆਂ ਨੂੰ ਪਾਣੀ ਲਾਉਣਾ ਵੀ ਬਹੁਤ ਔਖਾ ਆ, ਕਿਉਂਕਿ ਛੋਟੇ ਛੋਟੇ ਜਦੋਂ ਹੁੰਦੇ ਆ ਫਿਰ ਤਾਂ ਵਿੱਚ ਵੜ ਹੋ ਜਾਂਦਾ ਆ ਛੱਲੀਆਂ ਦੇ ਟਾਂਡੇ।
ਇੰਨੀ ਗਰਮੀ ਦੇ ਵਿੱਚ ਵਿੱਚ ਵੜ ਕੇ।
ਜਦੋਂ ਵੱਡੇ ਹੋ ਜਾਂਦੇ ਆ ਫਿਰ ਵਿੱਚ ਜੀਆ ਜੰਤ ਦਾ ਵੀ ਡਰ ਆ ਤੇ ਉੱਦਾਂ ਵੀ ਹੁੰਮ ਬਹੁਤ ਆ, ਗਰਮੀ ਬਹੁਤ ਜ਼ਿਆਦਾ ਆ, ਉੱਦਾਂ ਹੀ ਨਹੀਂ ਕੋਲ ਖੜ੍ਹ ਹੁੰਦਾ, ਵਿੱਚ ਵੜਨਾ ਤਾਂ ਜ਼ਿਆਦਾ ਔਖਾ ਆ। ਚਲੋ ਬਾਕੀ ਜਿੱਦਾਂ ਜਿੱਦਾਂ ਦਾ ਟਾਈਮ ਆ ਕੱਟਣਾ ਹੀ ਪੈਣਾ ਸਭ ਨੂੰ, ਗਰਮੀ ਆ ਸਰਦੀ ਆ, ਪਰਮਾਤਮਾ ਦੇ ਰੰਗ ਆ, ਹੱਸ ਕੇ ਕੱਟੋ ਜਿੱਦਾਂ ਦਾ ਟਾਈਮ ਆ।
ਅੱਜ ਨਹੀਂ ਤਾਂ ਕੱਲ ਮੀਂਹ ਪਊਗਾ ਤਾਂ ਫੇਰ ਠੰਡਾ ਹੋ ਜਾਊਗਾ।
ਜਿਹਨੇ ਜਿਹਨੇ ਬੂਟੇ ਲਾਏ ਉਹਨਾਂ ਨੂੰ ਪਾਣੀ ਪਾਈ ਜਾਓ, ਭਾਵੇਂ ਥੋੜ੍ਹਾ ਥੋੜ੍ਹਾ ਹੀ ਪਾਓ। ਜਿੱਦਾਂ ਸਾਨੂੰ ਰੂਟੀਨ ਬਣਾ ਲਓ ਤੁਸੀਂ, ਜਿੱਦਾਂ ਅਸੀਂ ਉੱਠ ਕੇ ਚਾਹ ਪੀਦੀ ਆ, ਰੋਟੀ ਖਾਈਦੀ ਆ, ਇਹਨਾਂ ਨੂੰ ਵੀ ਲੋੜ ਆ ਚਾਹ ਪਾਣੀ ਦੀ, ਚਾਹ ਪਾਣੀ ਹੈ ਇਹਨਾਂ ਦਾ ਇਹ। ਤੇ ਆਪਣਾ ਰੂਟੀਨ ਬਣਾ ਲਓ, ਰੋਟੀ ਪਾਣੀ ਖਾ ਕੇ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਪਾਣੀ ਪਾਓ। ਅਰਮਾਨ ਜੀ ਉੱਠ ਖੜੇ।
ਹਾਲੇ ਨਹੀਂ ਉੱਠਿਆ।
ਗਰਮੀ ਬਹੁਤ ਜ਼ਿਆਦਾ।
ਅੰਬ ਨੂੰ ਪਾਤਾ ਪਾਣੀ?
ਅੰਬ ਨੂੰ ਨਹੀਂ ਪਾਇਆ, ਅੰਬ ਨੂੰ ਪਾਇਆ ਸੀ, ਅੰਬ ਨੂੰ ਠਹਿਰ ਕੇ ਪਾਉਣਾ ਆ।
ਅੰਬ ਨੂੰ ਥੋੜੇ ਪਾਣੀ ਦੀ ਜ਼ਰੂਰਤ ਹੁੰਦੀ ਆ।
ਇਹ ਵੀ ਦੇਖਣਾ ਹੈ ਵੀ ਆਵਾਗੌਣ ਵੀ ਨਹੀਂ ਪਾਉਣਾ, ਕਈ ਬੂਟਿਆਂ ਨੂੰ ਥੋੜਾ ਪਾਣੀ ਲੱਗਦਾ ਹੈ ਤਾਂ ਕਈਆਂ ਨੂੰ ਜ਼ਿਆਦਾ ਲੱਗਦਾ ਆ। ਆਵਾ ਜਿਹੜੀ ਕੁਆਰ ਲਾਈ ਸੀ ਉਹਨੂੰ ਇੰਨੀ ਨਹੀਂ ਲੋੜ ਹੈਗੀ ਪਾਣੀ ਦੀ,
ਆ ਦੇਖੋ ਸਾਡੀ ਐਲੋਵੇਰਾ, ਇਹ ਵੀ ਕਾਫੀ ਵੱਡੀ ਹੋਈ ਓ ਆ।
ਇਹਨੂੰ ਇੰਨੀ ਲੋੜ ਨਹੀਂ ਹੁੰਦੀ ਪਾਣੀ ਦੀ।
ਜੀ, ਇਸ ਦੇ ਨਾਲ ਹੀ ਆਪਾਂ ਆਪਣੀ ਛੋਟੀ ਜਿਹੀ ਵੀਡੀਓ ਦੀ ਐਂਡਿੰਗ ਕਰਦੇ ਹਾਂ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਕਰਨਾ ਨਾ ਭੁੱਲਿਓ ਤੇ ਜੇ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਕੀ ਵਿਚਾਰ ਆ ਪਾਣੀ ਨੂੰ ਲੈ ਕੇ, ਗਰਮੀ ਨੂੰ ਲੈ ਕੇ, ਝੋਨੇ ਨੂੰ ਲੈ ਕੇ। Thank you, bye bye.